ਜ਼ੀਰੋ ਨੰਬਰ ਤੇ ਹੈ ਸਿਵਲ ਹਸਪਤਾਲ। ਜਿਹਦੀ ਕੋਈ ਪਹੁੰਚ ਆ, ਉਹ ਤਾਂ ਇੱਥੇ ਨਾ ਕੰਮ ਕਰਾ ਕੇ ਐ ਨਿਕਲ ਜਾਂਦਾ। ਸਾਡੇ ਬਾਰੇ ਗਰੀਬ ਕੱਲ ਸਵੇਰ ਦੇ ਬੈਠੇ ਆ ਇੱਥੇ। ਉਹ ਸਵੇਰੇ ਦਸ ਮਿੰਟ ਲੇਟ ਹੋ ਗਿਆ ਆਪਰੇਸ਼ਨ ਤੋਂ, ਉਹਨਾਂ ਨੇ ਕਾਂਟਾ ਹੀ ਮਾਰਤਾ ਕਫੈਲ ਦੇ ਉੱਤੇ ਵੀ ਅਸੀਂ ਇੱਥੇ ਆਪਰੇਸ਼ਨ ਹੀ ਨਹੀਂ ਕਰਨਾ, ਕਿ ਇੱਕ ਪਿੱਤੇ ਦੀ ਪਥਰੀ ਦਾ ਆਪਰੇਸ਼ਨ ਆ। ਕੱਲ ਦੇ ਅਸੀਂ ਮਿੰਨਤਾਂ ਕਰਦੇ ਆ। ਮੈਨੂੰ ਇੱਕੋ ਗੱਲ, ਮੈਂ ਸਵੇਰੇ ਪੈਰੀ ਹੱਥ ਵੀ ਲਾਇਆ ਡਾਕਟਰ ਦੇ ਪੈਰ, ਡਾਕਟਰ ਸਾਹਿਬ, ਕੋਈ ਜ਼ਿਆਦਾ ਵੱਡਾ ਆਪਰੇਸ਼ਨ ਨਹੀਂ, ਵੀ ਅਸੀਂ ਕਿੱਥੇ ਨਿੱਕੇ ਨਿੱਕੇ ਬੱਚੇ ਲੈ ਕੇ ਧੱਕੇ ਖਾਵਾਂਗੇ।
ਫਿਰ ਮੈਂ ਐਸਐਮਓ ਕੋ ਗਿਆ, ਐਸਐਮਓ ਕਹਿੰਦੇ ਐਮਰਜੈਂਸੀ ਕੋ ਜਾਓ, ਐਮਰਜੈਂਸੀ ਕਹਿੰਦੇ ਐਸਐਮਓ ਕੋ ਜਾਓ। ਇਹੀ ਕਦੀ ਗੇੜ 'ਚ ਪਾਇਆ ਵਾ, ਕਦੀ ਉੱਧਰ ਜਾਓ ਜੀ, ਕਦੀ ਉੱਧਰ ਜਾਓ।
ਕਿ ਭਗਵੰਤ ਮਾਨ ਸਾਹਿਬ, ਅਗਰ ਤੁਸੀਂ ਚਲਾਉਣੇ ਆ ਸਿਵਲ ਹਸਪਤਾਲ ਤਾਂ ਚੱਜ ਨਾਲ ਚਲਾਓ, ਨਹੀਂ ਤਾਂ ਇਹਨਾਂ ਨੂੰ ਬੰਦ ਕਰ ਦਿਓ। ਸਾਡੇ ਵਰਗੇ ਗਰੀਬਾਂ ਨੂੰ ਇਹ ਤਾਂ ਹੋਊਗਾ ਕਿ ਇੱਥੇ ਕੁਝ ਸਾਡਾ ਹੈ ਹੀ ਨਹੀਂਗਾ।
ਡਾਕਟਰਾਂ ਨੇ ਕੁਝ ਵੀ ਨਹੀਂ ਕੀਤਾ ਹੈਗਾ। ਅਸੀਂ ਆਪਣੇ ਪੈਸੇ ਦੇ ਕੇ ਨਹੀਂ ਹਲੇ ਤੱਕ ਆਪਣੇ ਰਿਪੋਰਟ ਨਹੀਂ ਆ ਰਹੀ ਥਾਣੇ। ਥਾਣੇ ਵਾਲੇ ਕਹਿੰਦੇ ਜੋ ਰਿਪੋਰਟ ਆ ਗਈ ਅਸੀਂ ਉਹ ਕਾਰਵਾਈ ਕਰਤੀ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਦੇ ਵਿੱਚ ਸਿਵਲ ਹਸਪਤਾਲ ਅ, ਆਮ ਬੰਦਿਆਂ ਲਈ, ਆਮ ਲੋਕਾਂ ਦੇ ਲਈ ਬਣਾਇਆ ਗਿਆ ਹੈ। ਉਸ ਦੇ ਵਿੱਚ ਇੱਕ ਦਿਖਾਈ ਦਿੰਦਾ ਹੈ ਕਿ ਆਮ ਲੋਕਾਂ ਦੀ ਸਹੂਲਤਾਂ ਜਿਹੜੀਆਂ ਨੇ ਇੱਥੇ ਇੱਥੇ ਸਿਵਲ ਹਸਪਤਾਲ ਦੇ ਵਿੱਚ ਨਹੀਂ ਮਿਲ ਰਹੀਆਂ ਤੇ ਇੱਥੇ ਲੋਕ ਬੜੇ ਪਰੇਸ਼ਾਨ ਨੇ। ਆਏ ਗਏ ਦਿਨ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਸਿਵਲ ਹਸਪਤਾਲ ਤੇ ਇੱਕ ਹੋਰ ਵਿਵਾਦ ਛਿੜਿਆ ਹੋਇਆ ਵਾ ਤੇ ਇਹ ਸਾਡੇ ਨਾਲ ਵਿਅਕਤੀ ਮੌਜੂਦ ਨੇ, ਅ, ਗੱਲਬਾਤ ਕਰ ਲੈਂਦੇ ਹਾਂ ਕਿ ਹਾਲੇ ਤੱਕ ਇਹਨਾਂ ਦਾ ਸੁਣਵਾਈ ਨਹੀਂ ਹੋਈ ਇੱਥੇ। ਕੀ ਅ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾ- ਅ, ਕੀ ਨਾਮ ਹੈ ਤੁਹਾਡਾ?
ਭਾਈ ਮੇਰਾ ਨਾਮ ਰਜੇਸ਼ ਕੁਮਾਰ ਅਫਰੀਕੀ।
ਹਾਂ, ਅ, ਕੀ ਹੋਇਆ ਕੀ ਹੈ ਭਾਜੀ, ਅੱਜ ਸਿਵਲ ਹਸਪਤਾਲ ਪਹੁੰਚੇ ਤੁਸੀਂ ਇੱਥੇ?
ਭਾਈ ਮੈਂ ਸਿਵਲ ਹਸਪੀਟਲ ਆਇਆ ਤੇ ਇਹਨਾਂ ਨੇ ਨਾ ਮੈਨੂੰ ਕਿਹਾ ਸੀਗਾ ਤੂੰ ਨਾ ਸੀਟੀ ਸਕੈਨ ਕਰਾ ਲਾ, ਪਰਚੇ 'ਚ ਲੱਗਦੀ ਹੈ।
ਹਾਂ। ਹੂੰ।
ਮੈਂ ਉਹ ਸੀਟੀ ਸਕੈਨ ਕਰਾਈ, ਉਹਦੇ ਵਿੱਚ ਪਹਿਲਾਂ ਤਾਂ ਅਸੀਂ ਆਪਣੇ ਪੈਸਿਆਂ ਦੀ ਜੇ ਐਫ ਆਈ ਆਰ ਕਰਾਉਣੀ ਹੈ ਨਾ ਭਾਜੀ, ਚਾਰ ਚਾਰ ਹਜ਼ਾਰ ਰੁਪਈਆ ਲਾ ਕੇ, ਤਿੰਨ ਤਿੰਨ ਹਜ਼ਾਰ ਰੁਪਈਆ ਲਾ ਕੇ ਤੇ ਸੀਟੀ ਸਕੈਨ ਕਰਾਈਏ, ਫਿਰ ਪਰਚੇ 'ਚ ਲਵਾਈਏ।
ਹੂੰ। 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 ਹੂੰ।
ਜਦੋਂ ਅਸੀਂ ਆਪਣੀ ਰਿਪੋਰਟ ਪੁੱਛ ਲਈਏ, ਉਹ ਕਹਿੰਦੇ ਤੁਹਾਨੂੰ ਰਿਪੋਰਟ ਨਹੀਂ ਮਿਲਣੀ, ਉਹ ਰਿਪੋਰਟ ਤੁਹਾਡੀ ਥਾਣੇ ਮਿਲਣੀ ਹੈ।
ਹੂੰ। ਹੂੰ।
ਥਾਣੇ ਆਈਓ ਕੋ ਜਾਈਏ, ਉਹ ਕਹਿੰਦਾ ਕਿ ਆਈਓ ਕਹਿੰਦਾ ਕਿ ਜਿਹੜੀ ਰਿਪੋਰਟ ਉੱਥੋਂ ਭੇਜਤੀ ਅਸੀਂ ਉਹੀ ਭੇਜਣੀ ਹੈ। ਜਦ ਕਿ ਇਹ ਕਰਪਸ਼ਨ ਹੈ ਕਿ ਪੈਸੇ ਦੇ ਕੇ ਇੱਥੇ ਆਪਣੀ ਜਿਹੜੀ ਜੈਨੂਅਲ ਰਿਪੋਰਟ ਹੈ ਨਾ, ਉਹ ਵੀ ਪੈਸੇ ਦੇ ਕੇ ਹੀ ਸਹੀ ਕਰਵਾਉਣੀ ਪੈਣੀ ਹੈ।
ਹੂੰ। ਹੂੰ। ਕੀ ਰਿਪੋਰਟਾਂ ਲੈ ਕੇ ਆਏ ਹੋ, ਕੀ ਕਾਰਨ ਕੀ ਹੈ ਇੱਥੇ ਦਾ?
ਹਾਂਜੀ ਸਰ, ਆਹ ਦੇਖੋ ਮੇਰੀ ਨੱਕ ਦੀ ਹੱਡੀ ਟੁੱਟੀ ਹੋਈ ਹੈ। ਜਦ ਹਾਂ ਤੇ ਇਹ ਸਰ ਡਾਕਟਰਾਂ ਨੇ ਕੁਛ ਵੀ ਨਹੀਂ ਕੀਤਾ ਹੈਗਾ।
ਆਹ ਤਾਂ ਉਹ ਤਾਂ ਤੁਸੀਂ ਦੱਸਿਆ, ਫਿਰ ਉਸ ਤੋਂ ਬਾਅਦ ਡਾਕਟਰਾਂ ਨੇ ਕੀ ਇਲਾਜ ਕੀਤਾ ਤੁਹਾਡਾ?
ਅਸੀਂ ਆਪਣੇ ਪੈਸੇ ਦੇ ਕੇ ਨਹੀਂ ਹਲੇ ਤੱਕ ਆਪਣੇ ਰਿਪੋਰਟ ਨਹੀਂ ਆ ਰਹੀ ਥਾਣੇ।
ਹਾਂ।
ਥਾਣੇ ਵਾਲੇ ਕਹਿੰਦੇ ਜੋ ਰਿਪੋਰਟ ਆ ਗਈ ਅਸੀਂ ਉਹ ਕਾਰਵਾਈ ਕਰਤੀ।
ਹਾਂ।
ਇੱਕ ਝਰੀਟ ਵੱਜ ਜਾਵੇ ਬੰਦੇ ਦੇ, ਉਹਦੀ ਵੀ ਤੇਈ ਚੌਵੀ ਹੈ।
ਹਾਂ। ਹੂੰ।
ਬੰਦੇ ਦੇ ਪੈਂਹਠ ਟਾਂਕੇ ਲੱਗੇ ਹੋਣ, ਉਹਦੀ ਵੀ ਤੇਈ ਚੌਵੀ ਹੈ। ਮੈਂ ਤਾਂ ਇਹ ਹੈਰਾਨ ਹੈ ਕਿ ਜਾਣੀ ਕਿ ਕੱਲ੍ਹ ਬੰਦਾ ਅੱਧ ਮਰਾ ਕਰਕੇ ਛੱਡ ਦੂੰਗਾ, ਬਾਅਦ ਚੋਂ ਆਈਓ ਕਹਿ ਦੂੰਗਾ ਜੀ ਤੇਈ ਚੌਵੀ ਹੈ ਜੀ।
ਹੂੰ। ਹੂੰ। ਤੁਹਾਡਾ ਇਲਾਜ ਹੋ ਰਿਹਾ ਹੈ, ਕੀ ਗੱਲ ਹੈ?
ਹੈ ਨਹੀਂ ਸਰ, ਪੈਸੇ ਦੇ ਕੇ ਵੀ ਇਲਾਜ ਨਹੀਂ ਹੋ ਰਿਹਾ। ਘੱਟੋ ਘੱਟ ਮੈਂ ਆ ਦੋ ਵਾਰੀ ਸੀਟੀ ਸਕੈਨ ਕਰਾ ਲਈ ਹੈ, ਇੱਕ ਵਾਰੀ ਆ ਤੁਹਾਡੇ ਮੇਰੇ ਕੋਲ ਸੀ।
ਹਾਂ। ਹੂੰ। ਤੁਸੀਂ ਤੁਸੀਂ ਕਿੰਨਾ ਗੱਲਬਾਤ ਕੀਤੀ ਡਾਕਟਰ ਦੇ ਨਾਲ, ਕਿਹੜੀ ਗੱਲਬਾਤ?
ਡਾਕਟਰ ਪਹਿਲਾਂ ਮੈਂ ਇੱਧਰ ਗਿਆ ਐਮਰਜੈਂਸੀ 'ਚ, ਫਿਰ ਮੈਂ ਐਸਐਮਓ ਕੋ ਗਿਆ, ਐਸਐਮਓ ਕਹਿੰਦੇ ਐਮਰਜੈਂਸੀ ਕੋ ਜਾਓ, ਐਮਰਜੈਂਸੀ ਕਹਿੰਦੇ ਐਸਐਮਓ ਕੋ ਜਾਓ।
ਹੂੰ। ਹੂੰ।
ਇਹੀ ਕਦੀ ਗੇੜ 'ਚ ਪਾਇਆ ਵਾ, ਕਦੀ ਉੱਧਰ ਜਾਓ ਜੀ, ਕਦੀ ਉੱਧਰ ਜਾਓ।
ਹੂੰ।
ਕੋਈ ਇੱਥੇ ਸੁਣਵਾਈ ਨਹੀਂ ਹੈਗੀ। ਮੈਂ
ਨਹੀਂ, ਮੰਗ ਕੀ ਕਰਦੇ ਹੁਣ?
ਚੋਣਾਂ ਚੋਣ ਜਾਬਤਾ ਵੀ ਲੱਗੀ ਹੋਈਆਂ ਨੇ, ਚੋਣ ਦਾ ਇਲੈਕਸ਼ਨ ਦਾ ਟਾਈਮ ਵੀ ਹੈ।
ਜੇ ਇਹੀ ਹਾਲਾਤ ਰਹੇ ਸਰ, ਅਸੀਂ ਤਾਂ ਕਿਸੇ ਨੂੰ ਵੀ ਨਹੀਂ ਵੋਟਾਂ ਪਾਵਾਂਗੇ, ਨਾ ਆਮ ਆਦਮੀ ਨੂੰ, ਨਾ ਕਾਂਗਰਸ ਨੂੰ ਪਾਵਾਂਗੇ, ਨਾ ਬੀਜੇਪੀ ਨੂੰ ਪਾਵਾਂਗੇ, ਕਿਉਂਕਿ ਸਾਨੂੰ ਤਾਂ ਇਨਸਾਫ ਹੀ ਨਹੀਂ ਮਿਲਦਾ। ਆਮ ਬੰਦੇ ਨੂੰ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਵੋਟਾਂ ਕਿਉਂ ਪਾਣੀਆਂ ਵਾ?
ਸਿਵਲ ਹਸਪਤਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਆਮ ਵਿਅਕਤੀ ਇੱਥੇ ਆਂਦਾ ਵਾ।
ਸਰ ਜ਼ੀਰੋ ਹੈ, ਜ਼ੀਰੋ।
ਜ਼ੀਰੋ ਨੰਬਰ ਤੇ ਹੈ ਸਿਵਲ ਹਸਪਤਾਲ।
ਜ਼ੀਰੋ।
ਹਾਂਜੀ।
ਜ਼ੀਰੋ ਨੰਬਰ ਤੇ ਹੈ ਸਿਵਲ ਹਸਪਤਾਲ। ਜਿਹਦੀ ਕੋਈ ਪਹੁੰਚ ਆ ਉਹ ਤਾਂ ਇੱਥੇ ਨਾ ਕੰਮ ਕਰਾ ਕੇ ਐ ਨਿਕਲ ਜਾਂਦਾ। ਸਾਡੇ ਬਾਰੇ ਗਰੀਬ ਕੱਲ ਸਵੇਰ ਦੇ ਬੈਠੇ ਆ ਇੱਥੇ। ਉਹ ਮੇਰੀ ਕੁੜੀ ਦਾ ਮਾਮਾ ਸਸੁਰ ਆ, ਉਹ ਸਵੇਰੇ ਦਸ ਮਿੰਟ ਲੇਟ ਹੋ ਗਿਆ ਆਪਰੇਸ਼ਨ ਤੋਂ, ਉਹਨਾਂ ਨੇ ਕਾਂਟਾ ਹੀ ਮਾਰਤਾ ਇੱਕ ਫਾਈਲ ਦੇ ਉੱਤੇ ਵੀ ਅਸੀਂ ਇੱਥੇ ਆਪਰੇਸ਼ਨ ਹੀ ਨਹੀਂ ਕਰਨਾ। ਕੀ ਇੱਕ ਪਿੱਤੇ ਦੀ ਪਥਰੀ ਦਾ ਆਪਰੇਸ਼ਨ ਆ, ਕੋਈ ਵੱਡਾ ਨਾ ਆਪਰੇਸ਼ਨ ਨਹੀਂ ਹੈਗਾ ਕੋਈ ਵੀ ਆਪਾਂ ਪਾਰ ਥੀ ਕਰਨੀ ਕੋਈ ਪੰਜਾਹ ਟਾਂਕਿਆਂ ਦੇ, ਕੋਈ ਨਹੀਂ ਹੈਗਾ। ਇੱਕ ਪਿੱਤੇ ਦੀ ਪਥਰੀ ਕੱਢਣੀ ਇੱਥੋਂ, ਉਹ ਆਪਾਂ ਕੱਢਣ ਨੂੰ ਆਪਾਂ ਪ- ਪਟਿਆਲੇ ਰੈਫਰ ਕਹਿ ਕੇ ਕਰਵਾਇਆ, ਉਹ ਵੀ ਸਿਫਾਰਸ਼ਾਂ ਲੈ ਲੈ ਕੇ ਇੱਕ ਦੂਜੇ ਦੀਆਂ। ਕੱਲ ਦੇ ਅਸੀਂ ਮਿਹਨਤਾਂ ਕਰਦੇ ਆ। ਮੈਨੂੰ ਇੱਕੋ ਗੱਲ, ਮੈਂ ਸਵੇਰੇ ਪੈਰੀ ਹੱਥ ਵੀ ਲਾਇਆ ਡਾਕਟਰ ਪੈ, ਡਾਕਟਰ ਸਾਹਿਬ ਕੋਈ ਜ਼ਿਆਦਾ ਵੱਡਾ ਆਪਰੇਸ਼ਨ ਨਹੀਂ ਵੀ ਅਸੀਂ ਕਿੱਥੇ ਨਿੱਕੇ ਨਿੱਕੇ ਬੱਚੇ ਲੈ ਕੇ ਧੱਕੇ ਖਾਵਾਂਗੇ। ਇਹਦੀ ਕੋਈ- ਮਾ- ਮੇਰੀ ਕੁੜੀ ਦਾ ਮਾਮਾ ਸਸੁਰ ਹੈ, ਇਹਦਾ ਕੋਈ ਹੈ ਨਹੀਂਗਾ। ਇਹ ਇਹਨਾਂ ਸਾਡੇ ਕੋਲ ਹੀ ਰਹਿ ਰਿਹਾ। ਇਹ ਇਸ ਵੇਲੇ ਕਿੱਥੇ ਜਾਊਗਾ ਵਿਚਾਰਾ? ਆਹ ਦੇਖੋ ਜੀ, ਕੋਲ ਖੜਾ ਸਾਡੇ, ਇੱਧਰ ਆਓ।
ਕੀ ਕਰਦੇ ਹੋ ਹੁਣ?
ਹੈ ਇਹ ਇੱਥੇ ਦੇ ਪ੍ਰਸ਼ਾਸਨ ਦਾ ਅਸੀਂ ਇਹ ਮੰਗ ਕਰਦੇ ਹਾਂ ਕਿ ਭਗਵੰਤ ਮਾਨ ਸਾਹਿਬ, ਅਗਰ ਤੁਸੀਂ ਚਲਾਉਣੇ ਆ ਸਿਵਲ ਹਸਪਤਾਲ ਤਾਂ ਚੱਜ ਨਾਲ ਚਲਾਓ, ਨਹੀਂ ਤਾਂ ਇਹਨਾਂ ਨੂੰ ਬੰਦ ਕਰ ਦਿਓ। ਸਾਡੇ ਵਰਗੇ ਗਰੀਬਾਂ ਨੂੰ ਇਹ ਤਾਂ ਹੋਊਗਾ ਕਿ ਇੱਥੇ ਕੁਝ ਸਾਡਾ ਹੈ ਹੀ ਨਹੀਂਗਾ। ਅਸੀਂ ਪ- ਆਪਣੇ ਘਰ ਦੀਆਂ ਚੀਜ਼ਾਂ ਵੇਚੀਏ, ਚਾਹੇ ਜੋ ਮਰਜ਼ੀ ਵੇਚੀਏ, ਵੇਚ ਕੇ ਇਲਾਜ ਕਰਾਵਾਂਗੇ ਪ੍ਰਾਈਵੇਟ। ਫਿਰ ਉੱਤੇ ਸਵੇਰੇ ਮੈਂ ਗਈ ਕੋਠੇ ਤੇ ਡਾਕਟਰ ਦੇਖਣ, ਇੱਕ ਲੇਡੀ ਸੀ, ਭਈਆ ਰਾਣੀ ਸੀ, ਯੂਪੀ ਦੀ ਰਹਿਣ ਵਾਲੀ। ਉਹ ਵਿਚਾਰੀ ਨੇ ਇਹ ਪੁੱਛਿਆ ਕਿ ਬਲੱਡ ਕਿੱਥੇ ਮਿਲਦਾ?
ਬਸ ਮਗਰ ਪੈ ਗਏ ਉਹਨੇ।
ਉਹਨੂੰ ਕਹਿੰਦੀ ਪਰਚੀ ਫੜ ਕੇ ਆ ਲੋ, ਕਹਿੰਦੀ ਪਾੜ ਕੇ ਪਰਚੀ ਉੱਪਰ ਲੇਡੀਜ਼ ਨੇ ਸਿੱਟ ਦਿੱਤੀ, ਵਿੱਚ ਥੱਲੇ ਸਿੱਟ ਦਿੱਤੀ। ਲੈ ਕਹਿੰਦੀ ਲੈ ਲਾ ਬਲੱਡ ਕਿੱਥੋਂ ਲੈਣਾ। ਉਹ ਦੂਜੀ ਵਿਚਾਰੀ ਚੁੱਪ ਕਰਕੇ ਥੱਲੇ ਨੂੰ ਉਤਰੇ, ਉਹਨੇ ਵੀ ਬਲੱਡ ਲੈਣ ਜਾਣਾ ਸੀ। ਮੈਨੂੰ ਕਹਿੰਦੀ
ਤੁਸੀਂ ਐਸਐਮਓ ਮੈਡਮ ਨਾਲ ਗੱਲਬਾਤ ਕੀਤੀ ਹੈ ਇਸੇ ਬਾਰੇ ਵੀ ਮਿਸ
ਮੈਂ- ਸਾਨੂੰ ਪਤਾ ਨਹੀਂ ਜੀ ਐਸਐਮ ਕਿੱਥੇ ਆ, ਕੋ- ਕੀ ਆ, ਸਾਨੂੰ ਕੀ ਪਤਾ ਇਹਨਾਂ ਗੱਲਾਂ ਦਾ। ਅਸੀਂ ਤਾਂ ਵਿਚਾਰੇ ਧੱਕੇ ਖਾਂਦੇ ਆ, ਪੰਜ ਸੌ ਦੀ ਦਿਹਾੜੀ ਤੋੜ ਕੇ ਅਸੀਂ ਨਾਲ ਇੱਥੇ ਕੰਮ ਤੇ ਆਏ ਆ ਤੇ ਛੱਡ ਕੇ।
ਸੋ ਸੋ
ਉਹ ਇੱਕ ਬੰਦਾ ਇੱਥੇ ਥੱਲੇ ਡਿੱਗ ਗਿਆ ਉੱਥੇ, ਉਹਨੂੰ ਕਿਸੇ ਨੇ ਨਹੀਂ ਦੇਖਿਆ। ਉਹ ਦੋ ਘੰਟੇ, ਅੱਧਾ ਘੰਟਾ ਉੱਥੇ ਪਿਆ ਰਿਹਾ ਬੇਹੋਸ਼ ਥੱਲੇ।
ਠੀਕ ਹੈ।
ਹੈਂ, ਉਹਨੂੰ ਵੀ ਨੀ ਕਿਸੇ ਨੇ ਦੇਖਿਆ। ਮੰਗ ਅਸੀਂ ਇਹ ਕਰਦੇ ਭਗਵੰਤ ਮਾਨ ਸਾਹਿਬ ਨੇ ਸਿਵਲ ਹਸਪਤਾਲ ਬੰਦ ਕਰ ਦੇਵੇ।
ਸਿਵਲ ਹਸਪਤਾਲ
ਬੰਦ ਹੋ ਜਾਣੇ ਚਾਹੀਦੇ ਆ, ਕਿਉਂਕਿ ਇੱਥੇ ਨਹੀਂ ਕਿਸੇ ਦੀ ਵੀ ਸੁਣਵਾਈ ਹੋਣੀ। ਕਰੋੜਾਂ ਕਰੋੜਾਂ ਰੁਪਈਆ ਡਾਕਟਰ ਲੈ ਰਿਹਾ ਵਾ ਬੇਟਾ ਉੱਤੇ, ਲੇਕਿਨ ਉਹ ਕਿਸੇ ਨੂੰ ਦੇ ਕੇ ਨਹੀਂ ਰਿਹਾ ਕੁਝ ਵੀ।
ਸੋ ਬਿਲਕੁਲ ਬਿਲਕੁਲ ਲੋਕ ਜਿਹੜਾ
ਹਰ ਕੋਈ ਇਹ
ਇੱਕ ਨਾ ਸਰ, ਸਿਵਲ ਹਸਪੀਟਲ ਜੇ ਬੰਦੇ ਨੇ ਪਰਚਾ ਕਰਾਉਣ ਆਣਾ ਨਾ, ਉਹ ਜੇਬ 'ਚ ਘੱਟੋ ਘੱਟ ਚਾਰ ਪੰਜ ਹਜ਼ਾਰ ਰੁਪਈਆ ਲੈ ਕੇ ਆਵੇ। ਜੇ ਕਿਸੇ ਦੇ ਕੋਈ ਸੱਟ ਵੀ ਮਾਰਦੀ, ਖੋ ਵੀ ਹੋ ਗਈ ਨਾ, ਜੇ ਬੰਦਾ ਖੋ ਕੇ ਵੀ ਲੈ ਗਿਆ ਸੱਟ ਮਾਰ ਕੇ, ਉਹ ਵੀ ਪਰਚਾ ਚਾਰ ਹਜ਼ਾਰ ਰੁਪਏ ਦਾ ਹੋਣਾ ਭਾਜੀ, ਨਹੀਂ ਤਾਂ ਨਹੀਂ ਹੋਣਾ। ਮੈਂ ਤਾਂ ਕਹਿੰਦਾ ਇਹ ਸਰਕਾਰ ਉਸ ਨਾਲੋਂ ਵੀ ਜ਼ਿਆਦਾ ਮਹਿੰਗਾਈ 'ਚ, ਜ਼ਿਆਦਾ ਦੌਰ ਦੇ ਵਿੱਚ ਗੂ- ਚੱਲਦੀ ਪਈ ਹੈ ਭਾਜੀ। ਹੋਰ ਕਰਜ਼ਾ ਤਾਂ ਆਪੇ ਚੜਨਾ ਵਾ ਸਰਕਾਰਾਂ ਦੇ।
ਅ, ਗੱਲਬਾਤ ਕਰ ਲੈਣੇ ਮੈਡਮ ਨਾਲ। ਮੈਮ, ਇੱਕ ਵਿਵਾਦ ਹੁੰਦਾ ਇੱਥੇ, ਰੋਲਾ ਰੱਪਾ ਪਾਉਂਦਾ ਇੱਕ ਬੰਦਾ, ਕਹਿੰਦਾ ਡਾਕਟਰ ਕਹਿੰਦਾ ਮੈਨੂੰ ਕਹਿੰਦਾ ਕਿ ਇਦਾਂ ਹੱਥ ਇਸ਼ਾਰੇ ਕਰਦੇ ਆ, ਕੀ ਕਾਰਨ ਕੀ ਹੈ?
ਦੇਖੋ ਜੀ, ਮੈਂ ਸਵੇਰ ਦੀ ਅੱਠ ਵਜੇ ਦੀ ਪੂਰੀ ਡਾਟ ਇੱਥੇ ਬੈਠੀ ਹੋਈ ਹਾਂ।
ਹਾਂਜੀ।
ਸਵੇਰ ਦੇ ਮੈਂ ਪੰਦਰਾਂ ਤੋਂ ਸੋਲਾਂ ਪਰਚੇ ਕੱਟ ਚੁੱਕੀ ਹਾਂ।
ਪੇਸ਼ੈਂਟ ਆਉਂਦੇ ਹੈ, ਦੇ ਵਾਂਟ ਕਿ ਅਸੀਂ ਆਏ ਹਾਂ, ਨਾਲ ਹੀ ਸਾਡਾ ਪਰਚਾ ਕੱਟ ਦਿਓ। ਜਦ ਤੱਕ ਸੱਟ ਸਾਫ਼ ਨਹੀਂ ਹੋਏਗੀ, ਪੇਮੈਂਟ ਰਿਸੀਵ ਨਹੀਂ ਹੋਏਗੀ, ਮੈਂ ਕਿਸ ਤਰ੍ਹਾਂ ਪਰਚਾ ਕੱਟ ਸਕਦੀ ਹਾਂ? ਜੇ ਇੰਨੀ ਗੱਲ ਇਹਨਾਂ ਨੂੰ ਸਮਝਾਉਂਦੇ, ਕਹਿੰਦੇ ਡਾਕਟਰ ਸਾਨੂੰ ਬੋਲਦੇ ਆ। ਇਹ 'ਚ ਮੇਰਾ ਕੋਈ ਕਸੂਰ ਨਹੀਂ ਹੈ, ਮੈਂ ਸਿਰਫ ਪ੍ਰੋਟੋਕਾਲ ਨੂੰ ਫੋਲੋ ਕਰ ਰਹੀ ਹਾਂ। ਬਿਨਾਂ ਫੀਸ ਤੋਂ, ਬਿਨਾਂ ਸੱਟ ਸਾਫ਼ ਕਰਾਏ ਮੈਂ ਪਰਚਾ ਨਹੀਂ ਕੱਟ ਸਕਦੀ। ਇਹੀ ਗੱਲ ਸਮਝਾਈ ਹੈ ਤੇ ਪੇਸ਼ੈਂਟ ਕਹਿੰਦਾ ਸਾਡੇ ਨਾਲ ਬਦਤਮੀਜ਼ੀ ਕੀਤੀ।
ਅ, ਜੁੜੇ ਰਹੋ ਲੁ- Ludhiana Live ਦੇ ਨਾਲ, ਯੂਮ ਬੇਰੀ ਦੇ ਨਾਲ ਹਨੀ, ਅ, ਰ- Ludhiana ਤੋਂ ਰਿਪੋਰਟ। ਧੰਨਵਾਦ।